ਨੇ ਫ੍ਰੀ ਇਲਾਜ ਕੀਤਾ ਜਾ ਰਿਹਾ ਹੈ ਸਭ ਲੋਕਾਂ ਦਾ।
CPR ਦਾ ਫੁੱਲ ਫਾਰਮ ਹੈ ਕਾਰਡੀਓ ਪਲਮਨਰੀ ਰੈਸਸੀਟੇਸ਼ਨ।
ਉਹਦੇ ਨਾਲ ਸਮਾਗਮ ਵਿੱਚ, ਇਹ ਸਾਲਾਨਾ ਸਮਾਗਮ ਨਹੀਂ ਇਕੱਲੇ, ਇਹਦੇ ਵਿੱਚ ਸਭ ਤੋਂ ਜਿਹੜਾ ਜ਼ਰੂਰੀ ਗੱਲ ਹੈ ਜਿਹੜੀ ਹੈ ਕਿ ਸਮਾਜ ਤੇ ਜਿਸ ਤਰ੍ਹਾਂ ਸਮਾਗਮ ਹੁੰਦੇ ਨੇ, ਉਗਰਾਹੀਆਂ ਕੀਤੀਆਂ ਜਾਂਦੀਆਂ ਨੇ, ਉਗਰਾਹੀਆਂ ਕਰਕੇ ਉਹ ਠੇਕੇ ਵੀ ਕੀਤੇ ਜਾਂਦੇ ਨੇ।
ਇਹ ਆਪਾਂ ਉੱਥੇ ਯੂਜ਼ ਕਰੀਏ ਜਿੱਥੇ ਕਿਸੇ ਧੜਕਣ ਬੰਦ ਹੋ ਗਈ ਹੈ, ਕਿਸੇ ਦਾ ਸਾਹ ਬੰਦ ਹੋ ਗਿਆ ਹੈ। ਉਸ ਵੇਲੇ ਆਪਾਂ ਸਾਰਿਆਂ ਨੂੰ ਟੈਕਨੀਕ ਜਾਣਨੀ ਜ਼ਰੂਰੀ ਹੈ, ਤਾਂ ਕਿ ਜਿੰਨੇ ਸਾਡੇ ਕੋਲ ਕੋਈ ਮੈਡੀਕਲ ਵਗੈਰਾ ਨਹੀਂ ਆਉਂਦੀ, ਐਕਸਪਰਟ ਦੀ ਵੈਨ ਨਹੀਂ ਆਉਂਦੀ, ਤਦ ਤੱਕ ਆਪਾਂ CPR ਤਰੀਕੇ ਤੁਹਾਨੂੰ ਦੱਸਾਂਗੇ ਜਿਹੜਾ ਆਪਾਂ CPR ਯੂਜ਼ ਕਰਾਂਗੇ।
ਇਸ ਸਮਾਗਮ ਤੇ ਕੋਈ ਉਗਰਾਹੀ ਨਹੀਂ ਕੀਤੀ ਜਾਂਦੀ, ਸਭ ਨਿਸ਼ਕਾਮ ਭਾਵਨਾ ਨਾਲ ਸਾਰੀ ਸੇਵਾ ਕਰਦੇ ਨੇ, ਕਿਸੇ ਉਗਰਾਹੀ ਨਹੀਂ ਲਈ ਜਾਂਦੀ।
ਜ਼ਿੰਦਗੀ 'ਚ ਜਦੋਂ ਆਪਾਂ ਕਿਸੇ ਮੁਕਾਮ ਤੇ ਪਹੁੰਚਣੇ ਆ, ਸਾਡੇ ਦੋ ਹੀ ਮਕਸਦ ਹੁੰਦੇ ਆ, ਜਾਂ ਆਪਣੀ ਜ਼ਿੰਦਗੀ ਕਿਸੇ ਦੀ ਬਚਾਉਣਾ ਜਾਂ ਕਿਸੇ
ਕੋਈ ਜਿੰਨੇ ਰਾਗੀ ਜਥੇ ਨੇ ਕਥਾ ਵਾ, ਸਭ ਨਿਸ਼ਕਾਮ ਭਾਵਨਾ ਨਾਲ ਆ ਕੇ ਕਥਾ ਕੀਰਤਨ ਕਰਦੇ ਨੇ, ਕੋਈ ਪਿੱਛੋਂ ਠੇਕਾ ਕਰਕੇ ਨਹੀਂ ਆਉਂਦਾ।
30 ਵਾਰੀ ਕਰਕੇ ਉਸ ਤੋਂ ਬਾਅਦ
ਇੱਥੇ ਲਗਭਗ ਜੀ ਕੋਈ ਮੈਡੀਕਲ ਕੈਂਪ ਦੇ ਵਿੱਚ 1000 ਦੇ ਕਰੀਬ ਇਲਾਜ ਕਰਾਉਣਗੇ ਲੋਕ ਤੇ ਉਹਦੇ ਵਿੱਚ ECG, ਦਿਲ ਦੇ, ਅੱਖਾਂ ਦੇ, ਹਾਰਟ ਦੇ ਸਾਰੀਆਂ ਬਿਮਾਰੀਆਂ ਇਲਾਜ ਕੀਤੇ ਜਾ ਰਹੇ ਨੇ।
ਨੱਕ ਨੂੰ ਬੰਦ ਕਰਕੇ ਪੂਰਾ ਹੀ ਦੋ।
ਨਾਲ ਥਾਇਰਾਇਡ ਦਾ ਇਲਾਜ ਟੈਸਟ ਵੀ ਕੀਤਾ ਜਾ ਰਿਹਾ, ਫ੍ਰੀ ਕੀਤਾ ਜਾ ਰਿਹਾ ਜੀ। ਉਹ ਸੰਗਤਾਂ ਨੂੰ ਇਹੀ ਬੇਨਤੀ ਹੈ ਵੀ ਇਹ ਜਿਹੜਾ ਕਲਯੁੱਗ ਦਾ ਸਮਾਂ ਚੱਲ ਰਿਹਾ ਹੈ, ਇਸ ਸਮੇਂ ਦੇ ਵਿੱਚ ਜਿਹੜੇ ਜੀਵ ਅੱਜ ਗੁਰੂ ਗ੍ਰੰਥ ਸਾਹਿਬ ਦੇ ਚਰਨੀ ਲੱਗਣਗੇ, ਗੁਰਬਾਣੀ ਦੇ ਚਰਨੀ ਲੱਗਣਗੇ, ਗੁਰਬਾਣੀ ਦਾ ਬਚਨ ਮੰਨਣਗੇ, ਉਹਨਾਂ ਦਾ ਜੀਵਨ ਸੌਖਾ ਤੇ ਉਹ ਭਵ ਸਾਗਰ ਪਾਰ ਹੋਣਗੇ। ਜਿਹੜੇ ਨਹੀਂ ਲੱਗਣਗੇ, ਉਹਨਾਂ ਬੇੜ ਡੁੱਬਣਗੇ। ਇਹ ਬੇਨਤੀ ਹੈ, ਗੁਰੂ ਦੇ ਚਰਨੀ ਲੱਗ ਕੇ ਗੁਰਬਾਣੀ ਪੜ੍ਹੋ, ਵਿਚਾਰੋ ਤੇ ਉੱਤੇ ਪਹਿਰਾ ਦਿਓ ਤੇ ਆਪਣਾ ਜੀਵਨ ਸਵਾਰੋ।
ਅੱਜ ਅਸੀਂ ਇੱਥੇ 200 ਪੇਸ਼ੈਂਟ ਦਾ ਥਾਇਰਾਇਡ ਫ੍ਰੀ ਕਰ ਰਹੇ ਹਾਂ। ਰੈਨਬੈਕਸੀ ਦਾ ਕੈਂਪ ਹੈ ਸਾਡਾ ਇਹ ਵਾਲਾ। ਨੰਬਰ 2 ਬਾਇਓਥੈਸੀਮੀਟਰ ਦਾ ਕੈਂਪ ਲੱਗਾ ਹੋਇਆ ਹੈ, ਬੋਨ ਮਿਨਰਲ ਡੈਂਸਿਟੀ ਕੈਂਪ ਹੈ। ਹਰ ਟੈਸਟ 3-3 4-4 ਹਜ਼ਾਰ ਦਾ ਟੈਸਟ ਹੈ, ਫ੍ਰੀ ਕਰ ਰਹੇ ਹਾਂ। ਅਨਲਿਮਟਿਡ ਸ਼ੂਗਰ ਕਰ ਰਹੇ ਹਾਂ, ਕੋਈ ਸੈਂਪਲ ਦੇ ਰਹੇ ਹਾਂ, ECG ਕਰ ਰਹੇ ਹਾਂ। ਇਸ ਪਿੱਛੇ ਇੱਕ ਜੋ ਸਾਡਾ ਹੈਲਥ ਦੀ ਡੈਫੀਨੇਸ਼ਨ ਹੈ, ਸਰੀਰਕ, ਮਾਨਸਿਕ ਤੇ ਸਮਾਜਿਕ ਵਿਕਾਸ। ਇੱਥੇ ਆ ਕੇ ਲੱਗਦਾ ਹੈ ਕਿ ਹਰ ਪੇਸ਼ੈਂਟ ਨੂੰ ਸਰੀਰਕ, ਮਾਨਸਿਕ ਤੇ ਬਾਬਾ ਜੀ ਦੇ ਸਹਿਯੋਗ ਨਾਲ ਉਹਦਾ ਸਮਾਜਿਕ ਵਿਕਾਸ ਵੀ ਨਾਲ ਕਰ ਰਿਹਾ, ਮਾਨਸਿਕ ਵਿਕਾਸ ਵੀ ਉਹਨਾਂ ਦਾ ਹੋ ਰਿਹਾ ਜਿਹੜਾ ਹੈਗਾ ਨਾਲ। ਤੇ ਇੱਥੇ ਆ ਕੇ ਇੱਕ ਆਤਮਿਕ ਸ਼ਾਂਤੀ ਮਿਲਦੀ ਹੈ। ਬਹੁਤ ਸਾਰੀ ਸਾਰੀ ਟੀਮ, ਲਹਿਰੀ ਸਾਹਿਬ, ਨਿਰਮਲ ਭਾਜੀ, ਰਾਜਨ ਭਾਜੀ ਔਰ ਸਾਰੇ ਸਾਰੇ ਨਾਮ, ਸਾਰੇ ਪਰਿਵਾਰ ਦੇ ਜੀ ਇੱਥੇ ਹੈਗੇ ਆ। ਔਰ ਇੱਥੇ ਆ ਕੇ ਸਾਰਿਆਂ ਦੀ ਟੀਮ ਬਹੁਤ ਹੀ ਮਿਹਨਤ ਨਾਲ ਕੰਮ ਕਰਦੀ ਹੈ ਔਰ ਸਾਰਾ ਦਿਨ ਜਿਹੜੀ ਸੰਗਤ ਆਈ ਜਾਂਦੀ ਹੈ, ਉਹਨਾਂ ਦੀ ਸੇਵਾ, ਕੈਂਪ ਦੀ ਸੇਵਾ ਔਰ ਸਾਰੇ ਹੀ ਇੱਥੇ ਜੋ ਹੈਗਾ ਸਾਨੂੰ ਬਹੁਤ ਬਹੁਤ ਸਹਿਯੋਗ ਸਾਰੇ ਤੋਂ ਮਿਲਦਾ।
ਕਿੰਨੇ ਕੁ ਮਰੀਜ਼ ਆਉਂਦੀ ਸਭਾ ਹੁਣ ਇਹਦੇ ਕਿਹੜੀ ਕਿਹੜੀ ਬਿਮਾਰੀ ਦਾ ਇਲਾਜ ਚੈੱਕ ਹੋ ਰਿਹਾ?
ਦੇਖੋ, ਇੱਥੇ ਅਸੀਂ ਇੱਕ ਜਨਰਲ ਕੈਂਪ ਰੱਖਣੇ ਜਿਹਦੇ 'ਚ ਆਪਾਂ ਮੈਕਸਿਮਮ ਬਿਮਾਰੀਆਂ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰਨੀ ਹੈ। ਤੇ ਆਪਾਂ ਅਨਲਿਮਟਿਡ ECG ਕਰ ਰਹੇ ਹਾਂ, ਦਿਲ ਦੇ ਰੋਗੀ ਚੈੱਕ ਕਰ ਰਹੇ ਹਾਂ, ਥਾਇਰਾਇਡ ਬਾਕੀ ਦਾ ਟੈਸਟ ਹੁੰਦਾ ਹੁੰਦਾ 250, 300, 400 ਟੈਸਟ ਹੁੰਦਾ, ਉਹ ਫ੍ਰੀ ਕਰ ਰਹੇ ਹਾਂ 200 ਪੇਸ਼ੈਂਟ ਦਾ। ਹੱਡੀਆਂ ਦੇ ਪੇਸ਼ੈਂਟ ਇੱਥੇ ਬਹੁਤ ਜ਼ਿਆਦਾ ਵੱਧ ਚੁੱਕੇ ਹਨ, ਉਹਨਾਂ ਦਾ ਬੋਨ ਮਿਨਰਲ ਡੈਂਸਿਟੀ ਟੈਸਟ ਕਰ ਰਹੇ ਹਾਂ ਜਿਹੜਾ 3 ਤੋਂ 4 ਹਜ਼ਾਰ ਦਾ ਟੈਸਟ ਹੈ। ਬਾਇਓਥੈਸੀਮੀਟਰ ਟੈਸਟ ਕਰ ਰਹੇ ਹਾਂ ਤਾਂ ਕਿ ਸ਼ੂਗਰ ਦੇ ਰੋਗੀ ਜਾਂ ਇਹੋ ਜਿਹੇ ਕਿਸੇ ਵੀ ਲੋਕ ਜਿਨ੍ਹਾਂ ਦੇ ਪੈਰਾਂ 'ਚ ਸੁੰਨ ਹੈ, ਪੈਰਾਂ 'ਚ ਨਸਾਂ ਵੀਕ ਹੈ, ਉਹ ਕੈਂਪ ਉਹ ਸਾਰਾ ਟੈਸਟ ਕਰ ਰਹੇ ਹਾਂ। ਸ਼ੂਗਰ ਅਨਲਿਮਟਿਡ ਕਰ ਰਹੇ ਹਾਂ ਔਰ ਸ਼ੂਗਰ ਦਾ ਆਪਾਂ ਪਲਾਨ ਸਾਡਾ ਡਿਟੈਕਸ਼ਨ ਕੈਂਪ, ਤਾਂ ਕਿ ਮੈਕਸਿਮਮ ਲੋਕਾਂ ਦੀ ਕਰੀਏ ਔਰ ਉਹ ਲੋਕ ਫਾਈਂਡ ਕਰੀਏ ਜਿਨ੍ਹਾਂ ਨੂੰ ਸ਼ੂਗਰ ਹੈਗੀ, ਪਤਾ ਨਹੀਂ ਹੈਗਾ ਕਿਸੇ ਹਾਲਤ 'ਚ। ਉੱਦਾਂ ਹੀ ਥਾਇਰਾਇਡ ਡਿਟੈਕਸ਼ਨ ਕੈਂਪ ਰੱਖਿਆ ਆਪਾਂ ਕਿ ਮੈਕਸਿਮਮ ਲੋਕਾਂ ਦਾ ਕਰੀਏ ਤਾਂ ਕਿ ਜਿਹਨਾਂ ਨੂੰ ਨਹੀਂ ਪਤਾ ਹੈਗਾ ਉਹ ਥਾਇਰਾਇਡ ਆਪਾਂ ਕਰ ਸਕੀਏ ਨਾਲ ਜਿਹੜਾ ਹੈਗਾ। ਔਰ ਬਹੁਤ ਸਾਰੇ ਲੋਕ ਜਿਨ੍ਹਾਂ ਦੇ ਵਾਲ ਗਿਰਦੇ ਹੈ ਜਾਂ ਹਾਰਮੋਨ ਦੀ ਚੇਂਜਸ ਹੈ, ਇਸ ਵਿੱਚ ਬਹੁਤ ਸਾਰੀ ਇਹੋ ਜਿਹੇ ਅਲੱਗ-ਅਲੱਗ ਬਿਮਾਰੀਆਂ ਵਿੱਚ ਵੀ ਆਪਾਂ ਥਾਇਰਾਇਡ ਨੂੰ ਐਤਕੀ ਪਲਾਨ ਕੀਤਾ ਕਿ ਆਪਾਂ ਉਹਨਾਂ ਦਾ ਥਾਇਰਾਇਡ ਚੈੱਕ ਕਰੀਏ ਨਾਲ। ਤੇ ਇਸ ਪਿੱਛੇ ਅਨਲਿਮਟਿਡ ਕੈਂਪ ਹੈ ਸਾਡਾ ਔਰ ਸਾਨੂੰ ਸਹਿਯੋਗ ਸਾਰਾ ਪਿੰਡ ਦਾ ਵੀ ਸਹਿਯੋਗ ਮਿਲਦਾ, ਆਸ-ਪਾਸ ਦੇ ਗਾਵਾਂ ਤੋਂ ਵੀ ਬਹੁਤ ਲੋਕ ਆਉਂਦੇ ਆ ਔਰ ਬਹੁਤ ਸਾਰੇ ਲੋਕ ਹੈ ਵੀ ਹਰ ਸਾਲ ਵੇਟ ਕਰਦੇ ਵੀ ਕੈਂਪ ਲੱਗੇਗਾ ਤੇ ਆਪਾਂ ਕੁਝ ਟੈਸਟ ਵਗੈਰਾ ਕਰਾਵਾਂਗੇ ਨਾਲ ਜਿਹੜਾ। ਔਰ ਟੈਸਟ ਤੋਂ ਬਾਅਦ ਵੀ ਅਸੀਂ ਉਹਨਾਂ ਨੂੰ ਸੁਵਿਧਾ ਪ੍ਰੋਵਾਈਡ।